ਕਰ ਰਹੇ ਆ ਗੱਲਬਾਤ ਵੀ ਕਰ ਲੈਨੇ ਆ ਗੁਰਦਾਰਾ ਰੇਰੂ ਸਾਹਿਬ ਦੇ ਪ੍ਰਧਾਨ ਬਲਜੀਤ ਸਿੰਘ ਹਰਾ ਜਿੰਨਾ ਉਹਨਾਂ ਅੱਜ ਇਹ ਕੈਂਪ ਲਾਇਆ ਗਿਆ ਜੀ ਅੱਜ ਦਾ ਜਿਹੜਾ ਉਪਰਾਲਾ ਕੀਤਾ ਹੋ ਰਿਹਾ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਫਤਿਹ ਖੂਨਦਾਨ ਮਹਾਦਾਨ ਇਸੇ ਪਰੰਪਰਾ ਨਾਲ ਗੁਰੂ ਸਾਹਿਬ ਨੇ ਕਿਹਾ ਵੀ ਅਸੀਂ ਇਸ ਕੈਂਪ ਲਾਇਆ ਕਿਸੇ ਖੜਿਆ ਐਨਜੀ ਵਾਲੇ ਇਹਨਾਂ ਨੇ ਬੇਨਤੀ ਕੀਤੀ ਅਸੀਂ ਪਹਿਲੀ ਵਾਰ ਕੈਂਪ ਲਾਇਆ ਤੇ ਬੜਾ ਉਪਰਾਲਾ ਹੋ ਰਿਹਾ ਗੱਲਬਾਤ ਵੀ ਕਰ ਲੈਨੇ ਆ ਪ੍ਰਬੰਧਕ ਹੋਰ ਵੀ ਮੌਜੂਦ ਨੇ ਅੱਜ ਸੰਗਤਾਂ ਪਹੁੰਚੀਆਂ ਵੱਡੀ ਗਿਣਤੀ ਸ਼ੁਰੂ ਕਰਦੇ ਵਿੱਚ ਅੱਜ ਹਰਜੀਤ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਤਾਂ ਤਾਂ ਸਿੰਘ ਗੁਰ ਗੋਸ਼ੀ ਦੇ ਪ੍ਰਕਾਸ਼ ਦਿਖਾਵਾ ਹੈ ਤੇ ਇਸ ਖੂਨਦਾਂਦ ਕੈਂਪ ਲੱਗਿਆ ਸਾਡੇ ਪ੍ਰਧਾਨ ਜੀ ਵੀ ਖੁੰਦੇ ਰਹੇ ਨੇ ਇਸ ਟਾਈਮ ਤੇ ਬਹੁਤ ਵਧੀਆ ਪ੍ਰੋਗਰਾਮ ਆ ਤੇ ਸਰ ਕਿਹੜੀ ਸੰਸਥਾ ਤੋਂ ਆਏ ਨੇ ਸਬਨੂਬਲਾਰੀ ਗੁਰੂ ਮਹਾਰਾਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਡੀ ਸੰਸਥਾ ਨੀਫਾ ਪੰਜਾਬ ਅੱਜ ਜੈਨ ਦਾ ਸਰਜ ਕਰ ਰਹੀ ਜੀ ਅੱਜ ਅਸੀਂ ਗੁਰਦੁਆਰਾ ਰੇੜੂ ਸਾਹਿਬ ਦੇ ਵਿੱਚ ਪ੍ਰਧਾਨ ਸਾਹਿਬ ਦੇ ਨਾਲ ਮਿਲ ਕੇ ਇੱਕ ਛੋਟਾ ਜਿਹਾ ਪ੍ਰੋਗਰਾਮ ਕੀਤਾ ਸੀ ਖੂਨਦਾਨ ਕੈਂਪ ਦਾ ਤੇ ਇੱਥੇ ਲਗਭਗ 50 ਯੂਨਟਾਂ ਹੋ ਚੁੱਕੀਆਂ ਪ੍ਰਧਾਨ ਸਾਹਿਬ ਦੀ ਪੂਰੀ ਕਮੇਟੀ ਖੂਨਦਾਨ ਕਰ ਚੁੱਕੀ ਹੈ ਪ੍ਰਧਾਨ ਸਾਹਿਬ ਹੁਣ ਫ੍ਰੀ ਹੋ ਕੇ ਆਪਣੇ ਨਿੱਕਰਮ ਤੋਂ ਤੇ ਖੂਨਦਾਨ ਕਰਨ ਲੱਗੇ ਹੈ ਖੂਨਦਾਨ ਸਭ ਤੋਂ ਵੱਡਾ ਦਾਨ ਜਿੰਦਗੀ ਦਾਾਨ ਹੈ ਖੂਨਦਾਨ ਇਸ ਲਈ ਕਿਸੇ ਨੂੰ ਪਰ ਰੋਟੀ ਖਵਾਣੀ ਹੈ ਕਪੜੇ ਦਾਨ ਕਰਨੇ ਹੈ ਜਾਂ ਇਲਾਜ ਕਰਾਉਣ ਲਈ ਜੇ ਚੋ ਮਾਇਆ ਖਰਚ ਕਰਨੀ ਪੈਂਦੀ ਹੈ ਖੂਨ ਦਾਨ ਲਈ ਸਿਰਫ ਇੱਕ ਬੰਦੇ ਦਾ ਮਨ ਮਜ਼ਬੂਤ ਹੋਣਾ ਚਾਹੀਦਾ ਤਨ ਮਜ਼ਬੂਤ ਹੋਣਾ ਚਾਹੀਦਾ ਸਿਹਤਮੰਦ ਹੋਣਾ ਚਾਹੀਦਾ ਤੇ ਖੂਨ ਦਾਨ ਨਾਲ ਸਿੱਧੀ ਜਿੰਦਗੀ ਬਚਦੀਆਂ ਨੇ ਤੇ ਪ੍ਰਧਾਨ ਸਾਹਿਬ ਦਾ ਅਸੀਂ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਇਸ ਮਹਾਨ ਉਪਰਾਲੇ ਦੇ ਵਿੱਚ ਸਾਡਾ ਸਾਥ ਦੇ ਰਹੇ ਹੈ ਔਰ ਅਸੀਂ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਜੀ ਤੁਸੀਂ ਆਪਣੇ ਵੀ ਆਸ-ਪਾਸ ਖੂਨ ਦਾਨ ਕੈਂਪ ਲਗਾਓ ਲੋਕਾਂ ਨੂੰ ਜਾਗਰੂਕ ਕਰੋ ਖੂਨ ਦਾਨ ਦੇ ਨਾਲ ਸਿੱਧਾ ਜਿੰ ਅੱਜ ਕੱਲ ਆਪਣੇ ਸਰੀਰ ਦੇ ਵਿੱਚ ਜੰਕ ਫੂਡ ਬਹੁਤ ਜ਼ਿਆਦਾ ਵੜ ਗਿਆ ਹਰ ਬੰਦੇ ਦੇ ਵਿੱਚ ਆਪਣੇ ਆਨਲਾਈਨ ਐਪਸ ਬੈਠੀਆਂ ਘਰ ਬਟੇ ਖਾਣੇ ਆ ਰਹੇ ਆ ਖਾਣੇ ਪੀਣੇ ਖਰਾਬ ਹੋ ਗਏ ਉਹਦੇ ਨਾਲ ਖੂਨ ਦੀ ਪ੍ਰੋਬਲਮ ਆਉਂਦੀ ਹੈ ਅਪਰ ਕਿਤੇ ਵੀ ਹੌਸਲਾ ਹੀ ਨਹੀਂ ਹੁੰਦਾ ਸਭ ਤੋਂ ਪਹਿਲਾਂ ਬਲੱਡ ਸੈਂਪਲ ਲੈਂਦੇ ਆ ਕੋਈ ਮੈਡੀਕਲ ਅਪਾ ਪੌਸੀ ਲੈਣੀ ਹੈ ਬਲੱਡ ਸੈਂਪਲ ਕਿਉਂਕਿ ਆਪਣੀ ਸਾਰੀ ਬਿਮਾਰੀਆਂ ਬਲੱਡ ਵਿੱਚ ਛਿਪੀਆਂ ਹੋਈਆਂ ਨੇ ਉਹ ਸਾਰੀ ਬਿਮਾਰੀ ਜਿਹੜੀ ਡਿਟੈਕਟ ਹੁੰਦੀ ਹੈ ਬਲੱਡ ਸੈਂਪਲ ਤੋਂ ਹੀ ਡਿਟੈਕਟ ਹੁੰਦੀ ਹੈ ਖੂਨਦਾਨ ਕਰਨ ਤੋਂ ਬਾਅਦ ਖੂਨਦਾਨੀ ਆਪਣੇ ਘਰ ਚਲਾ ਗਿਆ ਉਹਦੇ ਜਿਹੜੇ ਟੈਸਟ ਹੋਣੇ ਆ ਸਾਡੇ ਕੋਲ ਤੋਂ ਯਕੀਨਨ 100 100 ਤੋਂ ਲੈ ਕੇ 150 ਕੇਸ ਐਚ ਐਸ ਐਰਿਕਲ ਦੇ ਹੈਪਾਟਾਈਟਸਿਕਲ ਦੇ ਹੈ 10 15 20% ਸਾਡੇ ਕੋਲ ਡੋਨਰ ਜਿਹੜੇ 10% ਵੀ ਡੋਨਰ ਐਚ ਆਈ ਵੀ ਤੱਕ ਦੇ ਨਿਕਲ ਆਉਂਦੇ ਐ ਐਚ ਸੀ ਵੀ ਦੇ ਵੀ ਨਿਕਲਦੇ ਜਿਹੜੇ ਮੇਜਰ ਪ੍ਰੋਬਲਮ ਐ ਵਿੱਚ ਕੋਈ ਮਦਦ ਕਰਦੀ ਤੁਹਾਡੀ ਐਨ ਜੀਓ ਹਾਂਜੀ ਬਿਲਕੁਲ ਅਸੀਂ ਉਹਨਾਂ ਨੂੰ ਬਲੱਡ ਬੈਂਕ ਕੋਲੋਂ ਵੀ ਕਾਲ ਜਾਂਦੀ ਐ ਸਾਡੇ ਆਪਣੇ ਐਨ ਜੀਓ ਵੱਲੋਂ ਵੀ ਉਹਨਾਂ ਨੂੰ ਕਾਲ ਜਾਂਦੀ ਐ ਅਸੀਂ ਉਹਨਾਂ ਦਾ ਸਿਵਲ ਹਸਪਤਾਲ 'ਚ ਜਿੱਥੇ ਉਹ ਇਲਾਜ ਕਰਾਣ ਜਾਂਦੇ ਆ ਉਹਨਾਂ ਨੂੰ ਅਸੀਂ ਗਾਈਡ ਕਰਦੇ ਆ ਵੀ ਤੁਸੀਂ ਆਪਣੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ ਆਪਣੇ ਡਾਕਟਰਾਂ ਨੂੰ ਮਿਲੋ ਆਪਣੇ ਸਰੀ ਇਕ ਸਭ ਤੋਂ ਵੱਡਾ ਮੈਸੇਜ ਇਹ ਵੀ ਹੈ ਕਿ ਯੂਥ ਡਰੱਗਸ ਦੇ ਪ੍ਰਤੀ ਅਵੇਅਰ ਹੁੰਦਾ ਕਿ ਆਪਾਂ ਡਰੱਗਸ ਨਹੀਂ ਲੈਣੇ 10 ਬੰਦੇ ਖੂਨਦਾਨ ਕਰਨਾ ਹੈ ਇੱਕ ਮੁੰਡਾ ਜਿਹੜਾ ਡਰੱਗਸ ਤੇ ਲੱਗਿਆ ਹੋਇਆ ਹੈ ਮਗਰ 9 ਜਣਾਂ ਨੂੰ ਦੇਖ ਕੇ ਉਹ ਕਹਿੰਦਾ ਯਾਰ ਮੇਰੀ ਬੇਇੱਜ਼ਤੀ ਹੋ ਰਹੀ ਹੈ ਮੈਂ ਖੂਨਦਾਨ ਨਹੀਂ ਕਰ ਪਾਇਆ ਅਗਲੀ ਵਾਰ ਇਹ ਉਹ ਵੀ ਆਪਣੇ ਆਪ ਨੂੰ ਦਰਸ ਤੋਂ ਦੂਰ ਕਰਦਾ ਨਸ਼ਾ ਤੋਂ ਦੂਰ ਰੱਖਦਾ ਆਪਣੇ ਆਪ ਨੂੰ ਸੌਫ ਸੁਰੱਖਣ ਲਈ ਖੂਨ ਦਾਨ ਦੇਵਾਉਂਦਾ ਹੈ ਸ਼ੌਂਕ ਟੈਟੂ ਬਣਾਉਣ ਦਾ ਕਿ ਟੈਟੂ ਬਣਾ ਕੇ ਵੀ ਖੂਨ ਦਾਨ ਕਰਦਾ ਨਹੀਂ ਟੈਟੂ ਦਾ ਜੀ 6 6 ਮਹੀਨੇ ਤੋਂ ਲੈ ਕੇ 1 ਸਾਲ ਦਾ ਪ੍ਰੋਟੋਕੋਲ ਹੈ ਟੈਟੂ ਤੋਂ ਬਾਅਦ ਆਪਾਂ ਖੂਨ ਦਾਨ ਨਹੀਂ ਕਰ ਸਕਦੇ ਟੈਟੂ ਦੇ ਅਸੀਂ ਬਿਲਕੁਲ ਅਗੇਂਸਟ ਹੈ ਟੈਟੂ ਦੇ ਨਾਲ ਵਾਇਰਸ ਬੋਡੀ ਚ ਜਾਣੇ ਹੀ ਜਾਣਾ ਜੀ ਕਿਤੇ ਨਾ ਕਿਤੇ ਇਨਫੈਕਸ਼ਨ ਹੋਣੀ ਹੀ ਹੋਣੀ ਹੈ ਟੈਟੂ ਨੂੰ ਅਵੋਇਡ ਟੋਟਲ ਅਵੋਇਡ ਕਰਨਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਗੁਰਦੁਆਰਾ ਪ੍ਰਬ ਲੱਖ ਲੱਖ ਵਧਾਈ ਦਿੰਦਾ ਤੇ ਅੱਜ ਇੱਕ ਛੋਟਾ ਜਿਹਾ ਪਰੇਲਾ ਕੀਤਾ ਹੈਗਾ ਖੂਨਦਾਨ ਮਹਾਨਦਾਨ ਇਸ ਨੂੰ ਕਹਿੰਦੇ ਨੇ ਇਸ ਨਾਲ ਕਈ ਜਾਨਾਂ ਬਚਾਈਆਂ ਜਾਂਦੀਆਂ ਨੇ ਤੇ ਖੂਨਦਾਨ ਦੇਣਾ ਮੈਂ ਵੀ ਆਪਣੀ ਲਾਈਫ ਚ ਲਗਭਗ 17-18 ਵਾਰੀ ਖੂਨਦਾਨ ਦੇ ਚੁੱਕਾ ਹਾਂ ਤੇ ਕੁਝ ਅਸੀਂ ਪਿਛਲੇ ਕਈ ਸਾਲਾਂ ਤੋਂ ਲੜੇ ਹੋ ਸੀ ਇਹ ਤਾਂ ਇਹਦਾ ਬਿਜ਼ਨਸ ਹੈ ਜੀ ਇਹ ਉਹ ਫਿਰ ਅਸੀਂ ਇਹਨਾਂ ਨੂੰ ਵੀ ਪਹਿਲਾਂ ਮਤਲਬ ਪ੍ਰੋਵੀਸ਼ਨ ਦੇ ਨਹੀਂ ਰਹੀ ਸੀ ਫਿਰ ਇਹਨਾਂ ਜੋ ਰਿਟਰਨ ਤੇ ਲੈ ਆਏ ਨੇ ਇਹਨਾਂ ਦੀ ਸਸਤਾ ਤੋਂ ਵੀ ਸਾਡੇ ਵੱਲੋਂ ਇਹ ਇੱਕ ਬਿਜ਼ਨਸ ਨਹੀਂ ਬਣਾਇਆ ਜਾਊਗਾ ਇਹ ਲੋਕਾਂ ਨੂੰ ਮਿਲਕ ਘੱਟ ਰੇਟਾਂ 'ਚ ਪ੍ਰੋਵਾਈਡ ਕੀਤਾ ਜਾਊਗਾ ਜਿਉ ਸਿਰਫ ਇੱਕ ਟੈਸਟਿੰਗ ਦੀ ਕਾਸਟ ਲਈ ਜਾਏਗੀ ਤੇ ਇੱਕ ਜੋ ਉਹਨਾਂ ਦਾ ਬੈਕਗ੍ਰਾਉਂਡ ਖਰਚਾ ਹੁੰਦਾ ਉਹੀ ਲੈ ਕੇ ਅਸੀਂ ਪ੍ਰੋਵਾਈਡ ਕਰਾਂਗੇ ਤਾਨੂੰ ਇਹਨਾਂ ਨੇ ਆਪਣਾ ਐਸੋਸੀਏਸ਼ਨ ਦਵਾਇਆ ਤਾਂ ਇਹਨਾਂ ਨੂੰ ਅਸੀਂ ਪਰਮਿਸ਼ਨ ਦਿੱਤੀ ਹੈ ਇਹ ਤੇ ਖੁੰਡਾਂ ਲਾਉਣ ਦੀ ਤੇ ਕਾਫੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਜਿਹਦੇ ਵਿੱਚ ਲੋਕਾਂ ਦੀ ਸਾਨੂੰ ਲੱਗਦਾ ਜੇ ਅਸੀਂ ਇੱਕ ਅੱਛਾ ਕੰਮ ਕਰ ਰਹੇ ਹਾਂ ਜੇ ਸਾਨੂੰ ਇਹਨਾਂ ਨੇ ਵਿਸ਼ਵਾਸ ਜੋ ਹੈ ਤਾਂ ਹੀ ਸਾਡੇ ਪ੍ਰਧਾਨ ਜੀ ਇਹ ਖੁੰਡਾਂ ਨਕਰੇ ਤੇ ਹੈਡ ਕਮੇਟੀ ਮੈਂਬਰ ਵੀ ਲੋਕਾਂ ਨੂੰ ਪਬਲਿਕ ਤਸਵੀਰਾਂ ਦੇਖ ਸਕਦੇ